ਤੇ ਰਸਤੇ ਦੇ ਵਿੱਚ ਸੱਪ ਝਾੜੀਆਂ ਵਿੱਚ ਫਸਿਆ, ਕੰਡਿਆਂ ਵਿੱਚ ਫਸਿਆ, ਲਹੂਓ ਲੁਹਾਨ ਹੋਇਆ। ਜਦੋਂ ਕੋਈ ਵਿਅਕਤੀ ਲੰਘਿਆ ਤੇ ਉਹਨੇ ਸੱਪ ਨੇ ਆਵਾਜ਼ ਦੇ ਕੇ ਆਖਿਆ, ਕਹਿਣ ਲੱਗਾ ਮੈਂ ਬੜਾ ਹੀ ਮੁਸੀਬਤ ਵਿੱਚ ਫਸਿਆ, ਮੇਰਾ ਵੇਖ ਸਰੀਰ ਕੰਡਿਆਂ ਨੇ ਜ਼ਖਮੀ ਕਰਤਾ, ਲਹੂ ਵਗਦਾ ਪਿਆ, ਮੈਨੂੰ ਕੱਢ ਬਾਹਰ ਇੱਥੋਂ। ਤੇ ਬੰਦੇ ਦੇ ਮਨ ਵਿੱਚ ਦਇਆ ਆਈ, ਕਹਿੰਦੇ ਵੀ ਚਲੋ ਫਸ ਗਿਆ ਤੇ ਕੱਢ ਦਈਏ। ਤੇ ਬੰਦਾ ਤੁਰਨ ਲੱਗਾ ਤੇ ਉਹਨੇ ਫੰਨ ਚੁੱਕ ਲਈ ਅੱਗੋਂ, ਕਹਿੰਦਾ ਕਿੱਧਰ ਚੱਲਿਆ, ਮੈਂ ਤੇ ਤੈਨੂੰ ਡੰਗ ਮਾਰਨਾ। ਕਹਿੰਦਾ ਵੀ ਤੂੰ ਡੰਗ ਕਿਉਂ ਮਾਰਨਾ, ਮੈਂ ਤੇ ਤੇਰਾ ਭਲਾ ਕੀਤਾ, ਤੈਨੂੰ ਕੱਢਿਆ ਮੁਸੀਬਤ ਵਿੱਚੋਂ, ਤੂੰ ਕਹਿੰਦਾ ਵੀ ਮੈਨੂੰ ਡੰਗ ਮਾਰਨਾ। ਕਹਿੰਦਾ ਨਹੀਂ ਮੈਨੂੰ ਨਹੀਂ ਪਤਾ, ਪਰ ਮੇਰਾ ਸੁਭਾਅ ਹੈ ਵੀ ਡੰਗ ਹੀ ਮਾਰਨਾ ਮੈਂ। ਕਹਿਣ ਲੱਗਾ ਵੀ ਇਹ ਗਊ ਮਾਤਾ, ਜੇ ਕਿਸੇ ਦਾ ਭਲਾ ਕਰੀਏ ਤੇ ਉਹਨੂੰ ਫਿਰ ਸਜ਼ਾ ਦੇਣੀ ਚਾਹੀਦੀ ਹੈ ਜਾਂ ਛੱਡ ਦੇਣਾ ਚਾਹੀਦਾ? ਤੇ ਗਾਂ ਨੇ ਆਖਿਆ, ਕਹਿੰਦੀ ਮੇਰੇ ਵੱਲ ਵੇਖ, ਮੈਨੂੰ ਮੇਰੇ ਮਾਲਕ ਨੇ ਪਾਲਿਆ, ਮੇਰਾ ਉਹਨੇ ਦੁੱਧ ਪੀਤਾ, ਮੈਂ ਮਾਲਕ ਤੇ ਕੀਤਾ ਪਰਉਪਕਾਰ। ਅੱਜ ਮੈਂ ਬੁੱਢੀ ਹੋ ਗਈ, ਮੈਂ ਦੁੱਧ ਦੇਣ ਜੋਗੀ ਨਹੀਂ ਰਹੀ ਤੇ ਮੈਨੂੰ ਉਹਨੇ ਘਰੋਂ ਕੱਢ ਦਿੱਤਾ ਹੀ ਬਾਹਰ ਤੇ ਨਾਲੇ ਮਾਰੇ ਹੀ ਸੋਟੇ। ਪਰਉਪਕਾਰ ਤੇ ਕਹਿੰਦੀ ਮੈਂ ਵੀ ਕੀਤਾ ਮਾਲਕ ਤੇ, ਪਰ ਮਾਲਕ ਨੇ ਮੇਰੇ ਪਰਉਪਕਾਰ ਨੂੰ ਕੋਈ ਨਹੀਂ ਉਹ ਜਾਣਿਆ। ਇੰਨੇ ਚਿਰ ਨੂੰ ਗਧਾ ਤੁਰਿਆ ਆਵੇ, ਉਹਨੇ ਗਧੇ ਨੂੰ ਪੁੱਛ ਲਿਆ, ਕਹਿਣ ਲੱਗਾ ਗਧਿਆ ਜੇ ਕੋਈ ਬੰਦੇ ਤੇ ਪਰਉਪਕਾਰ ਕਰੀਏ ਤੇ ਉਹਦਾ ਫਲ? ਕਹਿੰਦਾ ਵੀ ਮੇਰੇ ਵੱਲ ਵੇਖ, ਮੇਰੇ ਮਾਲਕ ਨੇ ਮੈਨੂੰ ਪਾਲਿਆ, ਮੈਂ ਸਾਰੀ ਉਮਰ ਉਹਦਾ ਭਾਰ ਚੁੱਕਿਆ, ਉਹਦਾ ਭਾਰ ਢੋਇਆ, ਅੱਜ ਮੈਂ ਲੰਗੜਾ ਹੋ ਗਿਆ ਭਾਰ ਚੁੱਕ ਚੁੱਕ ਕੇ। ਮੇਰੇ ਮਾਲਕ ਨੇ ਇਹ ਨਹੀਂ ਆਖਿਆ ਵੀ ਇਹਦੀ ਪਾਲਣਾ ਕਰੀਏ, ਭਾਈ ਇਹਨੇ ਸਾਡਾ ਕੰਮ ਕੀਤਾ, ਉਹਨੇ ਮੈਨੂੰ ਡੰਡੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਮੈਂ ਵੀ ਅੱਜ ਸੋਚਦਾ ਪਿਆ ਵੀ ਮਾਲਕ ਤੇ ਇੰਨੇ ਪਰਉਪਕਾਰ ਕੀਤੇ, ਮੈਂ ਇੰਨੇ ਉਹਦੇ ਫਾਇਦੇ ਕੀਤੇ, ਤੇ ਮਾਰਿਆ ਤੇ ਉਹਨੇ ਮੈਨੂੰ ਡੰਡਾ ਹੀ ਹੈ ਨਾ। ਜੇ ਚੰਗੇ ਨੇ ਚਿਰ ਨੂੰ ਬਾਂਦਰ ਆ ਗਿਆ। ਬੰਦਾ ਕਹਿੰਦਾ ਵੀ ਇਸ ਤਰ੍ਹਾਂ ਕਰ, ਅਖੀਰਲਾ ਬੰਦਾ, ਮੈਨੂੰ ਇਹਦੀ ਸਲਾਹ ਲੈ ਲੈਣ ਦੇ, ਜੇ ਇਹ ਕਵੇਗਾ ਨਾ ਤੇ ਮੈਂ ਤੇਰੇ ਤੋਂ ਡੰਗ ਖਾ ਲਾਂਗਾ ਭਾਈ, ਫਿਰ ਤੂੰ ਮੈਨੂੰ ਮਾਰ ਦੀਂ ਆ ਕੇ। ਕਹਿਣ ਲੱਗਾ ਠੀਕ ਹੈ। ਬਾਂਦਰ ਨੂੰ ਪੁੱਛਿਆ, ਕਹਿਣ ਲੱਗਾ ਬਾਂਦਰਾ ਮੈਂ ਇਹਨੂੰ ਕੱਢਿਆ ਕੰਡਿਆਂ ਵਿੱਚੋਂ ਬਾਹਰ ਸੱਪ ਨੂੰ, ਇਹ ਹੁਣ ਬਾਹਰ ਆ ਗਿਆ, ਪਰ ਇਹ ਕਹਿੰਦਾ ਬਾਹਰ ਆ ਕੇ ਮੈਂ ਤੈਨੂੰ ਡੰਗ ਮਾਰਨਾ, ਮੈਂ ਤੇ ਭਲਾ ਕੀਤਾ, ਇਹ ਮੈਨੂੰ ਡੰਗ ਮਾਰਨਾ ਚਾਹੁੰਦਾ। ਬਾਂਦਰ ਕਹਿੰਦਾ ਵੀ ਮੈਂ ਤਾਂ ਮੰਨਾਂ, ਤੂੰ ਦੁਬਾਰਾ ਝਾੜੀਆਂ ਵਿੱਚ ਫਸ, ਇਹ ਦੁਬਾਰਾ ਤੈਨੂੰ ਕੱਢੇ, ਮੈਂ ਵੇਖਾਂਗਾ ਵੀ ਕਿਵੇਂ ਤੂੰ ਫਸਦਾ ਤੇ ਕਿਵੇਂ ਕੱਢਦਾ, ਫਿਰ ਮੈਂ ਸਲਾਹ ਦੇਵਾਂਗਾ। ਕੱਢਣ ਵਾਲਾ ਬੰਦਾ ਤੁਰਿਆ ਨਾ ਉਧਰ ਨੂੰ ਵੀ ਹੁਣ ਸੱਪ ਨੂੰ ਕੱਢਣਾ, ਤੇ ਬਾਂਦਰ ਨੇ ਬਾਹੋਂ ਫੜ ਲਿਆ। ਕਹਿਣ ਲੱਗਾ ਜਿਹਦਾ ਸੁਭਾਅ ਹੀ ਡੰਗ ਮਾਰਦਾ, ਇਹਨੂੰ ਫਸਿਆ ਰਹਿਣ ਦੇ ਝਾੜੀਆਂ 'ਚ, ਚੱਲ ਨਿਕਲ ਚੱਲੀਏ ਆਪਾਂ ਇੱਥੋਂ। ਮੈਂ ਸੁਭਾਅ ਇਹ ਹੈ, ਸਾਡੇ ਕੁਝ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਸਾਕ ਸੰਬੰਧੀ, ਉਹਨਾਂ ਦਾ ਸੁਭਾਅ ਸੱਪ ਵਰਗਾ ਹੀ, ਜਿੰਨਾ ਮਰਜ਼ੀ ਭਲਾ ਕਰੀ ਚੱਲੋ, ਬਚਾਅ ਕਰੀ ਚੱਲੋ, ਉਹਨਾਂ ਦੀ ਮਦਦ ਕਰੀ ਚੱਲੋ, ਪਰ ਜਦੋਂ ਕੁਛ ਕੁ ਆਪਣੇ ਜੋਗੇ ਹੋ ਜਾਂਦੇ ਨਾ, ਫਿਰ ਅੱਗੋਂ ਡੰਗ ਹੀ ਮਾਰਦੇ, ਕਹਿੰਦੇ ਨਹੀਂ ਇਹ ਤਾਂ ਸਾਡੇ ਘਰ ਨੂੰ ਖਾ ਗਿਆ ਹੈ। ਤੁਸੀਂ ਭਾਵੇਂ ਆਪਣੀ ਜੇਬ 'ਚੋਂ ਪੈਸੇ ਕੱਢ ਕੱਢ ਕੇ ਉਹਦੇ ਕੰਮਾਂ 'ਤੇ ਲਾਏ ਹੋਣ, ਉਹਦੀ ਮਦਦ ਕੀਤੀ ਹੋਵੇ ਦਿਨੇ ਰਾਤ, ਆਪਣਾ ਕੰਮ ਛੱਡ ਕੇ ਉਹਦਾ ਕੰਮ ਕੀਤਾ ਹੋਵੇ, ਤੇ ਜਦੋਂ ਅਗਲੇ ਦੇ ਸਾਰੇ ਕੰਮ ਨਿਕਲ ਜਾਂਦੇ ਨਾ, ਅਗਲਾ ਪੈਰਾਂ 'ਤੇ ਹੋ ਜਾਂਦਾ। ਕਹਿੰਦੇ ਨਹੀਂ ਨਹੀਂ ਇਹ ਤੇ ਸਾਡੇ ਘਰ ਨੂੰ ਖਾਣ ਆਉਂਦਾ ਸੀ, ਇਹਨੇ ਤੇ ਸਾਡਾ ਘਰ ਹੀ ਲੁੱਟ ਲਿਆ ਸਾਰਾ, ਮਾਇਆ ਹੀ ਲੁੱਟ ਕੇ।